Ludhiana ਦੇ ਵਿੱਚ ਪੰਜਾਬ ਭਰ ਦੇ ਰੋਡਵੇਜ਼ ਅਤੇ ਪਨਬੱਸ ਦੇ ਕੱਚੇ ਮੁਲਾਜ਼ਮਾਂ ਦੇ ਇੱਕ ਅਹਿਮ ਬੈਠਕ ਹੋਈ, ਜਿਸ ਤੋਂ ਬਾਅਦ ਪੱਤਰਕਾਰ ਵਾਰਤਾ ਕਰਦੇ ਹੋਏ ਬੈਠਕ ਦੇ ਵਿੱਚ ਇੱਕ ਅਹਿਮ ਐਲਾਨ ਕੀਤਾ ਗਿਆ। ਦੱਸ ਦਈਏ ਕਿ ਅਠਾਈ ਤਰੀਕ ਨੂੰ ਅਤੇ ਦੋ ਦਸੰਬਰ ਨੂੰ ਪੰਜਾਬ ਭਰ ਦੇ ਵਿੱਚ ਗੇਟ ਰੈਲੀਆਂ ਕੀਤੀਆਂ ਜਾਣਗੀਆਂ। ਇਸ ਦੌਰਾਨ ਜੇਕਰ ਸਰਕਾਰ ਨੇ ਟੈਂਡਰ ਬੰਦ ਨਾ ਕੀਤੇ ਤਾਂ ਤੁਰੰਤ ਬੱਸਾਂ ਦਾ ਚੱਕਾ ਜਾਮ ਵੀ ਕਰ ਦਿੱਤਾ ਜਾਵੇਗਾ। ਸੋ ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਕਿਲੋਮੀਟਰ ਸਕੀਮ ਦੇ ਵਿਰੁੱਧ ਅਤੇ ਵਿਭਾਗ ਦੇ ਨਿੱਜੀਕਰਨ ਦੇ ਖਿਲਾਫ ਅੱਠ ਦਸੰਬਰ ਤੋਂ ਲੈ ਕੇ ਦਸ ਦਸੰਬਰ ਤੱਕ ਹੜਤਾਲ ਵੀ ਕੀਤੀ ਜਾਵੇਗੀ। ਇਸ ਦੌਰਾਨ ਬੱਸਾਂ ਵੀ ਬੰਦ ਕੀਤੀਆਂ ਜਾਣਗੀਆਂ। ਜੀ ਹਾਂ, ਇਹ ਐਲਾਨ ਕੀਤਾ ਗਿਆ ਇਹਨਾਂ ਮੁਲਾਜ਼ਮਾਂ ਦੇ ਵੱਲੋਂ। ਮੁਲਾਜ਼ਮਾਂ ਨੇ ਕਿਹਾ ਕਿ ਬੀਤੇ ਲੰਬੇ ਸਮੇਂ ਤੋਂ ਸਾਡੀ ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ, ਜੋ ਕਿ ਸਿਰੇ ਨਹੀਂ ਚੜ੍ਹ ਰਹੀ। ਉੱਨੀ ਤਰੀਕ ਨੂੰ ਟਰਾਂਸਪੋਰਟ ਮੰਤਰੀ ਨੇ ਬੈਠਕ ਦੀ ਗੱਲ ਕਹੀ ਸੀ, ਪਰ ਉਹ ਬੈਠਕ ਦੇ ਵਿੱਚ ਖੁਦ ਹੀ ਮੌਜੂਦ ਨਾ ਰਹਿ ਕੇ ਸਿਰਫ ਸੈਕਟਰੀ ਨੂੰ ਭੇਜ ਦਿੱਤਾ। ਮੁਲਾਜ਼ਮਾਂ ਨੇ ਕਿਹਾ ਕਿ ਅਸੀਂ ਕਿਲੋਮੀਟਰ ਸਕੀਮ ਦਾ ਲਗਾਤਾਰ ਵਿਰੋਧ ਕਰ ਰਹੇ ਹਾਂ। ਸਿਰਫ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਲਈ ਸਰਕਾਰ ਇਹਨਾਂ ਸਕੀਮਾਂ ਨੂੰ ਲਿਆ ਰਹੀ ਹੈ। ਉਹਨਾਂ ਕਿਹਾ ਕਈ ਬੱਸਾਂ ਕੰਡਮ ਪਈਆਂ ਨੇ, ਜਿਨ੍ਹਾਂ ਵੱਲ ਸਰਕਾਰ ਧਿਆਨ ਨਹੀਂ ਦੇ ਰਹੀ। ਉਹਨਾਂ ਕਿਹਾ ਸਰਕਾਰੀ ਵਿਭਾਗਾਂ ਦਾ ਨਿੱਜੀਕਰਨ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਜਿਸ ਨਾਲ ਨੌਜਵਾਨਾਂ ਲਈ ਰੋਜ਼ਗਾਰ ਦੇ ਰਸਤੇ ਬੰਦ ਹੋ ਜਾਣਗੇ। ਇਸ ਤੋਂ ਇਲਾਵਾ ਜਿਹੜੇ ਕੱਚੇ ਮੁਲਾਜ਼ਮ ਨੇ, ਉਹ ਵੀ ਪੱਕੇ ਨਹੀਂ ਹੋਣਗੇ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕੀ ਨਾਮ ਹੈ ਜੀ, ਕੀ ਡੈਜ਼ਿਗਨੇਸ਼ਨ?
ਮੇਰਾ ਨਾਮ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, ਪੰਜਾਬ roadways Punbus P R T C contract worker union Punjab. ਅੱਜ ਅਸੀਂ ਜਥੇਬੰਦੀ ਦੀਆਂ ਮੰਗਾਂ ਤੇ ਮੰਥਨ ਕਰਨ ਲਈ ਅੱਜ ਜਥੇਬੰਦੀ ਦੀ ਮੀਟਿੰਗ ਜਿਹੜੀ ਇਸੂ ਭਵਨ ਲੁਧਿਆਣੇ 'ਚ ਰੱਖੀ ਸੀ, ਜਿਹਦੇ 'ਚ ਅਸੀਂ ਸਮੂਹ ਡਿਪੂ ਕਮੇਟੀਆਂ ਨਾਲ, ਆਪਣੇ ਆਗੂਆਂ ਨਾਲ ਵਿਚਾਰ ਵਟਾਂਦਰਾ ਕੀਤਾ, ਕਿਉਂਕਿ ਸਰਕਾਰ ਲਗਾਤਾਰ ਸਾਡੀਆਂ ਮੰਗਾਂ ਨੂੰ ਲਟਕਾ ਰਹੀ ਹੈ ਤੇ ਮੰਗਾਂ ਮੰਨਣ ਤੋਂ ਵਾਅਦੇ ਕਰਕੇ ਮੁੱਕਰਦੀ ਨਜ਼ਰ ਆ ਰਹੀ ਆ। ਤੇ ਜਿਹਦੇ ਰੋਸ ਦੇ ਵਿੱਚ ਅੱਜ ਅਸੀਂ ਆਪਣੇ ਐਕਸ਼ਨ ਲਿਖੇ ਨੇ, ਜਿਵੇਂ ਕਿਲੋਮੀਟਰ ਸਕੀਮ ਬੱਸਾਂ ਪ੍ਰਾਈਵੇਟ ਦਾ ਟੈਂਡਰ ਲੈ ਕੇ ਆ ਰਹੀ ਵਾਰ-ਵਾਰ ਸਰਕਾਰ, ਜਿੱਥੇ ਸਾਡੀ ਮੰਗ ਹੈ ਕਿ ਵਿਭਾਗ 'ਚ ਮਾਲਕੀ ਬੱਸਾਂ ਪਾਈਆਂ ਜਾਣ, ਕਿਉਂਕਿ ਪਿਛਲੀਆਂ ਸਰਕਾਰਾਂ ਵੀ ਔਨ ਰਿਕਾਰਡ ਆ ਕਿ ਚੌਦਾਂ ਪੰਦਰਾਂ ਸੌ ਬੱਸ ਆਪਣੇ ਪੰਜ ਸਾਲ ਦੇ ਪਲਾਨ ਦੌਰਾਨ ਜਿਹੜੀ ਉਹ ਪਾ ਦਿੰਦੀ ਸੀਗੀ, ਪਰ ਇਸ ਸਰਕਾਰ ਨੇ ਚਾਰ ਸਾਲ ਦਾ ਸਮਾਂ ਬੀਤ ਜਾਣ ਦੇ ਬਾਵਜੂਦ ਇੱਕ ਵੀ ਬੱਸ ਵਿਭਾਗ ਦੇ ਵਿੱਚ ਨਹੀਂ ਪਾਈ। ਲਗਭਗ ਚਾਰ ਸੌ ਪੰਜ ਸੌ ਬੱਸ ਆ ਜਿਹੜੀ ਉਹ ਕੰਡਮ ਹੋ ਗਈ, ਵੱਖ-ਵੱਖ ਡਿਪੂਆਂ ਦਾ ਸ਼ਿੰਗਾਰ ਬਣੀ ਖੜੀ ਆ। ਔਰ ਨਾਲ ਹੀ ਜਿਹੜੀਆਂ ਬੱਸਾਂ ਚੱਲਣ ਵਾਲੀਆਂ ਵੀ ਆ ਰੂਟ ਤੇ, ਉਹਨਾਂ ਦਾ ਸਪੇਅਰ ਪਾਰਟ ਨਾ ਆਉਣ ਕਰਕੇ ਉਹ ਵੀ ਬੱਸਾਂ, ਕਿਸੇ ਦੀ ਬੈਟਰੀ ਨਹੀਂ ਆ ਰਹੀ, ਕਿਸੇ ਦਾ ਟਾਇਰ ਨਹੀਂ ਆ ਰਹੇ, ਤੇ ਉਹ ਵੀ ਡਿਪੂਆਂ ਦਾ ਸ਼ਿੰਗਾਰ ਬਣ ਕੇ ਖੜੀ ਆ। ਜੇ ਅੱਜ ਰੂਟ ਤੇ ਬੱਸਾਂ ਦੀ ਗੱਲ ਕਰੀਏ ਤੇ ਜਿਵੇਂ ਮਹਿਲਾਵਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤੀ ਸਰਕਾਰ ਨੇ, ਤੇ ਅਕਸਰ ਹੀ ਜਿਹੜੀ ਰੂਟ ਤੇ ਉਹ ਸਵਾਰੀ, ਜਿੱਥੇ ਪੰਜਾਹ ਸੀਟਰ ਬੱਸ ਹੈ, ਉਹਦੇ 'ਚ ਸੌ ਸੌ ਤੋਂ ਵੱਧ ਸਵਾਰੀ ਬੱਸਾਂ ਦੇ ਵਿੱਚ ਓਵਰਲੋਡ ਰਹਿੰਦੀ ਆ, ਜਿੱਥੇ ਅਨੇਕਾਂ ਹਾਦਸੇ ਵੀ ਹੋ ਜਾਂਦੇ ਆ ਤੇ ਕਈ ਵਾਰਾਂ ਸਵਾਰੀਆਂ ਨੂੰ ਬੱਸ ਨਹੀਂ ਮਿਲਦੀ ਤੇ ਉਹਨਾਂ ਦੇ ਵੀ ਗੁੱਸੇ ਗਿਲੇ ਜਿਹੜੇ ਸਾਡੇ ਨਾਲ ਰਹਿੰਦੇ ਨੇ। ਸੋ ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਵਿਭਾਗ ਦੀਆਂ ਮਾਲਕੀ ਬੱਸਾਂ ਪਾਈਆਂ ਜਾਣ, ਪਰ ਵਾਰ-ਵਾਰ ਉਹਨਾਂ ਵੱਲੋਂ ਪ੍ਰਾਈਵੇਟ ਕਿਲੋਮੀਟਰ ਸਕੀਮ ਦਾ ਟੈਂਡਰ ਲੈ ਕੇ ਆਂਦਾ ਜਾਂਦਾ, ਜਿਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ, ਕਿਉਂਕਿ ਕਿਲੋਮੀਟਰ ਪ੍ਰਾਈਵੇਟ ਇੱਕ ਆਮ ਕਾਰਪੋਰੇਟ ਘਰਾਣੇ ਦੀ ਬੱਸ ਆ। ਜਦੋਂ ਸਰਕਾਰ ਸੱਤਾ 'ਚ ਆਈ ਸੀ ਤੇ ਉਹ ਕਹਿੰਦੀ ਸੀ ਵੀ ਕਾਰਪੋਰੇਟ ਘਰਾਣੇ ਜਿਹੜੇ ਅਸੀਂ ਇੱਥੋਂ ਭਜਾਵਾਂਗੇ ਔਰ ਭਗਤ ਸਿੰਘ ਦੀ ਸੋਚ ਮੁਤਾਬਕ ਅਸੀਂ ਆਜ਼ਾਦ ਮੁਲਕ ਦੇ ਵਿੱਚ ਜਿਹੜੇ ਸਰਕਾਰੀ ਵਿਭਾਗ ਆ ਇਹਨਾਂ ਨੂੰ ਬਚਾਵਾਂਗੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਪਰ ਉਹ ਸਾਰੇ ਜਿਹੜੇ ਵਾਅਦੇ ਆ ਉਹ ਉਲਟ ਨਿਕਲਦੇ ਨਜ਼ਰ ਆਉਂਦੇ ਆ ਤੇ ਜਿਹਦੇ 'ਚ ਸਿੱਧੇ ਤੌਰ ਤੇ ਵਿਭਾਗਾਂ ਦਾ ਨਿੱਜੀਕਰਨ ਕਰਕੇ ਤੇ ਸਰਕਾਰੀ ਵਿਭਾਗਾਂ ਨੂੰ ਬੰਦ ਕਰਕੇ ਲੋਕਾਂ ਦੇ ਰੁਜ਼ਗਾਰ ਦੇ ਰਸਤੇ ਵੀ ਬੰਦ ਕਰਨਗੇ ਨੌਜਵਾਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ, ਤੇ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਦਾ ਵੀ ਠੇਕੇਦਾਰਾਂ ਦੇ ਰਾਹੀਂ ਸ਼ੋਸ਼ਣ ਕਰਵਾਇਆ ਜਾਵੇ।
ਹਾਂਜੀ, ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਜੀ, ਕੀ ਵਿਸ਼ੇ ਵਿਚਾਰੇ ਗਏ ਨੇ, ਕੀ ਅਗਲੀ ਰਣਨੀਤੀ?
ਅੱਜ ਪੰਜਾਬ roadways Punbus P R T C contract worker union ਵੱਲੋਂ ਆਪਣੀ ਸੂਬਾ ਪੱਧਰੀ ਮੀਟਿੰਗ ਹੈ ਜਿਹੜੀ ਉਹ ਲੁਧਿਆਣੇ ਵਿਖੇ ਕੀਤੀ ਗਈ ਆ। ਸੋ ਇਸ ਮੀਟਿੰਗ ਦਾ ਮੁੱਖ ਕਾਰਨ ਇਹ ਸੀ ਕਿ ਪੰਜਾਬ ਸਰਕਾਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਵਾ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਤੇ ਹੋਰ ਮੰਗਾਂ ਨੂੰ ਜਿਹੜਾ ਲਮਕਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਸੋ ਉਹਨਾਂ ਚੀਜ਼ਾਂ ਤੇ ਮੰਥਨ ਕਰਦੇ ਹੋਏ ਇਹ ਚੀਜ਼ ਨਿਕਲ ਕੇ ਆਈ ਹੈ ਕਿ ਪੰਜਾਬ ਸਰਕਾਰ ਜਿੱਥੇ ਕਹਿੰਦੀ ਸੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਉੱਥੇ ਪੱਕੇ ਕਰਨ ਦੀ ਬਜਾਏ ਇਹਨਾਂ ਵਿਭਾਗਾਂ ਦਾ ਨਿੱਜੀਕਰਨ ਕਰਨ ਵਾਲੇ ਪਾਸੇ ਤੁਰੀ ਹੋਈ ਹੈ, ਜਿਹਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਪਾ ਕੇ ਸਰਕਾਰੀ ਬੱਸਾਂ ਨੂੰ ਖਤਮ ਕਰਕੇ ਤੇ ਰੁਜ਼ਗਾਰ ਦੇ ਸਾਧਨ ਜਿਹੜੇ ਉਹ ਖਤਮ ਕੀਤੇ ਜਾ ਰਹੇ ਆ। ਸੋ ਇਸ ਕਰਕੇ ਜਥੇਬੰਦੀ ਵੱਲੋਂ ਫੈਸਲਾ ਕੀਤਾ ਗਿਆ ਕਿ ਆਪਣੀਆਂ ਮੰਗਾਂ ਦੇ ਨਾਲ ਨਾਲ ਜਿਹੜੀ ਕਿਲੋਮੀਟਰ ਸਕੀਮ ਬੱਸ ਹੈ ਉਹਦਾ ਟੈਂਡਰ ਰੱਦ ਕਰਾਉਣ ਵਾਸਤੇ ਸੰਘਰਸ਼ ਕੀਤਾ ਜਾਏਗਾ ਤੇ ਆਪਣੀਆਂ ਮੇਨ ਮੰਗਾਂ ਜਿਹਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰ ਵਿਚੋਲੀਆਂ ਨੂੰ ਬਾਹਰ ਕੱਢਣਾ, ਆਊਟਸੋਰਸਿੰਗ ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਰੈਗੂਲਰ ਕਰਾਉਣ ਦੀ ਮੰਗ, ਤਨਖਾਹ ਵਾਧੇ ਦੀ ਮੰਗ ਤੇ ਜਿਹੜੇ ਮੁਲਾਜ਼ਮ ਕੱਢੇ ਗਏ ਉਹਨਾਂ ਨੂੰ ਬਹਾਲ ਕਰਾਉਣ ਦੀ ਮੰਗ, ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜਾ ਅਸੀਂ ਸੰਘਰਸ਼ ਹੈ ਉਹਦੇ ਵਿੱਚ ਅੱਠ, ਨੌ ਤੇ ਦਸ ਦਸੰਬਰ ਦੀ ਹੜਤਾਲ ਹੈ ਜਿਹੜੀ ਤਿੰਨ ਰੋਜ਼ਾ ਹੜਤਾਲ ਉਲੀਕੀ ਗਈ ਆ। ਸੋ ਇਹਦੇ ਵਿੱਚ ਦੋ ਦਿਨ ਹੋਰ ਜਿਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਿਛਲੇ ਲਗਭਗ ਜੁਲਾਈ ਮਹੀਨੇ ਤੋਂ ਲੈ ਕੇ ਟੈਂਡਰ ਲਗਾਏ ਜਾ ਰਹੇ ਕਿਲੋਮੀਟਰਾਂ ਦਾ, ਜਿਹਦਾ ਅਸੀਂ ਵਿਰੋਧ ਕਰਦੇ ਤੇ ਉਹ ਟੈਂਡਰ ਅੱਗੇ ਕਰ ਦਿੱਤੇ ਜਾਂਦੇ ਆ। ਸੋ ਉਹ ਟੈਂਡਰ ਇਸ ਮਹੀਨੇ ਅਠਾਈ ਤਰੀਕ ਨੂੰ ਫਿਰ ਖੋਲ੍ਹਣ ਜਾ ਰਹੀ ਹੈ ਸਰਕਾਰ। ਅਸੀਂ ਪਹਿਲਾਂ ਗੇਟ ਰੈਲੀ ਸ਼ੁਰੂ ਕਰਾਂਗੇ ਗਿਆਰਾਂ ਵਜੇ, ਦੋ ਵਜੇ ਦਾ ਟਾਈਮ ਹੈ। ਜੇ ਸਰਕਾਰ ਵੱਲੋਂ ਕੋਈ ਸੱਦਾ ਪੱਤਰ ਨਹੀਂ ਆਉਂਦਾ, ਉਹ ਟੈਂਡਰ ਨੂੰ ਰੱਦ ਨਹੀਂ ਕੀਤਾ ਜਾਂਦਾ। ਸਾਡੀ ਮੰਗ ਰੱਦ ਕਰਨ ਦੀ ਆ। ਸੋ ਜੇਕਰ ਇਹੋ ਜਿਹੀ ਮੰਗ ਨਹੀਂ ਹੱਲ ਹੁੰਦਾ ਸਾਡਾ ਕੋਈ, ਤਾਂ ਤੁਰੰਤ ਉਸ ਮੰਗ ਦੇ ਉੱਤੇ ਨਿੱਜੀਕਰਨ ਦੇ ਖਿਲਾਫ ਤੁਰੰਤ ਜਿਹੜਾ ਸੰਘਰਸ਼ ਸ਼ੁਰੂ ਹੋਏਗਾ, ਤੁਰੰਤ ਹੜਤਾਲ ਸ਼ੁਰੂ ਕਰ ਦਿੱਤੀ ਜਾਏਗੀ। ਸੋ ਇਸੇ ਤਰੀਕੇ ਨਾਲ ਦੋ ਤਰੀਕ ਨੂੰ ਫਿਰ ਦੁਬਾਰਾ ਗੇਟ ਰੈਲੀ ਕੀਤੀ ਜਾਏਗੀ ਤੇ ਦੋ ਤਰੀਕ ਨੂੰ ਪੀਆਰਟੀਸੀ ਦੇ ਵਿੱਚ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆਂਦਾ। ਜੇ ਉਹ ਦੋ ਤਰੀਕ ਤੋਂ ਜੇ ਤਾਂ ਹੜਤਾਲ ਹੋ ਗਈ ਤੇ ਟੈਂਡਰ ਰੱਦ ਨਾ ਕੀਤਾ, ਫਿਰ ਅਠਾਈ ਤੋਂ ਲੈ ਕੇ ਨਿਰੰਤਰ ਹੀ ਲਗਾਤਾਰ ਹੜਤਾਲ ਚੱਲੇਗੀ ਅਣਮਿੱਥੇ ਸਮੇਂ ਦੀ। ਪਰੰਤੂ ਜੇ ਟੈਂਡਰ ਪਨਬੱਸ 'ਚ ਰੱਦ ਕਰਕੇ ਤੇ ਪੀਆਰਟੀਸੀ ਦੇ ਟੈਂਡਰ ਨੂੰ ਜਾਰੀ ਰੱਖਿਆ ਜਾਂਦਾ, ਤਾਂ ਦੋ ਤਰੀਕ ਨੂੰ ਦੁਬਾਰਾ ਗੇਟ ਰੈਲੀਆਂ ਕਰਕੇ ਉਸੇ ਤਰੀਕੇ ਨਾਲ ਜੇ ਟੈਂਡਰ ਖੋਲ੍ਹਿਆ ਗਿਆ ਤਾਂ ਦੋ ਤਰੀਕ ਤੋਂ ਫਿਰ ਦੁਬਾਰਾ ਹੜਤਾਲ ਕੀਤੀ ਜਾਏਗੀ। ਸੋ ਜੇ ਉਹ ਟੈਂਡਰ ਨੂੰ ਰੱਦ ਕਰ ਦਿੰਦੀ ਹੈ ਸਰਕਾਰ, ਤਾਂ ਜਿਹੜੀਆਂ ਸਾਡੀਆਂ ਰੈਗੂਲਰ ਮੰਗਾਂ, ਉਹਨਾਂ ਮੰਗਾਂ ਤੇ ਨਿਰੰਤਰ ਜਿਹੜੀ ਸਾਡੀ ਲੜਾਈ ਆ ਉਹ ਜਾਰੀ ਰਹੇਗੀ। ਅੱਠ, ਨੌ ਤੇ ਦਸ ਦਸੰਬਰ ਨੂੰ ਅਸੀਂ ਤਿੰਨ ਰੋਜ਼ਾ ਹੜਤਾਲ ਕਰਕੇ ਮਾਣਯੋਗ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਧਰਨਾ ਦੇ ਕੇ ਆਪਣੀਆਂ ਮੰਗਾਂ ਦਾ ਹੱਲ ਕਰਾਉਣ ਲਈ ਜਿਹੜਾ ਵਾ ਉਹ ਰੋਸ ਪ੍ਰਦਰਸ਼ਨ ਕਰਾਂਗੇ। ਤੇ ਇੱਕੀ ਤਰੀਕ ਤੋਂ ਯਾਨੀ ਕਿ ਕੱਲ੍ਹ ਤੋਂ ਹੀ ਸਾਡੇ ਮੁਲਾਜ਼ਮ ਹੈ ਜਿਹੜੀ ਉਹ ਬੱਸਾਂ ਦੇ ਵਿੱਚ ਜਿਹੜਾ ਸਰਕਾਰ ਦੇ ਖਿਲਾਫ, ਕਿਉਂਕਿ ਸਰਕਾਰ ਸਾਡੇ ਵਿਭਾਗ ਦਾ ਨਿੱਜੀਕਰਨ ਕਰ ਰਹੀ ਆ, ਆਮ ਲੋਕਾਂ ਤੱਕ ਉਹ ਗੱਲ ਲੈ ਕੇ ਜਾਵਾਂਗੇ, ਪ੍ਰਚਾਰ ਕਰਾਂਗੇ। ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਇਹ ਇਜਲਾਸ ਬਚਾਉ- ਬੁਲਾਉਣ ਜਾ ਰਹੀ ਹੈ ਸਰਕਾਰ ਜਿਹੜੀ ਵਿਧਾਨ ਸਭਾ ਦਾ, ਕਿਉਂਕਿ ਉਹ ਧਾਰਮਿਕ ਹੋਣ ਕਰਕੇ ਉਹਦਾ ਅਸੀਂ ਵਿਰੋਧ ਨਹੀਂ ਕਰਾਂਗੇ, ਕਿਉਂਕਿ ਪਹਿਲਾਂ ਅਸੀਂ ਵਿਰੋਧ ਦਾ ਐਲਾਨ ਕਰ ਚੁੱਕੇ ਹਾਂ, ਪਰ ਉਹ ਗੁਰੂ ਸਾਹਿਬ ਜੀ ਦੀ ਜਿਹੜੀ ਆ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਹੈ, ਇਸ ਕਰਕੇ ਉਹਦਾ ਵਿਰੋਧ ਨਹੀਂ ਕੀਤਾ ਜਾਏਗਾ। ਪਰੰਤੂ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਉੱਥੇ ਵੀ ਸਾਡੇ ਮੁਲਾਜ਼ਮ ਹੈ ਜਿਹੜੇ, ਉਹ ਗੁਰੂ ਸਾਹਿਬ ਨੇ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਸੀ ਕਿ ਮਾਨਵਤਾ ਨੂੰ ਜ- ਜਿਹੜਾ ਵਾ ਮਾਨਵਤਾ ਦਾ ਜਿਹੜਾ ਗੁਰੂ ਸਾਹਿਬ ਨੇ ਸੰਦੇਸ਼ ਦਿੱਤਾ ਸੀ, ਉਸ ਚੀਜ਼ ਦੇ ਉਲਟ ਇਹ ਫਿਰ ਔਰੰਗਜ਼ੇਬ ਵਾਂਗੂ ਜਾਂ ਕਹਿ ਸਕਦੇ ਕਿ ਮੀਰ ਮੰਨੂ ਵਾਂਗੂ, ਉਹਨਾਂ ਵਾਂਗੂ ਨਾਦਰਸ਼ਾਹੀ ਫਰਮਾਨ ਲੈ ਕੇ ਆਏ ਨੇ। ਉਹਨਾਂ ਫਰਮਾਨਾਂ ਦੇ ਖਿਲਾਫ ਆਪਣੇ ਵਿਭਾਗਾਂ ਨੂੰ ਬਚਾਉਣ ਦੇ ਲਈ ਇਹ ਜਿਹੜੀ ਡਿਕਟੇਟਰਸ਼ਿਪ ਕਰ ਰਹੀ ਆ ਦਿੱਲੀ ਦੀ ਹਾਕਮ ਤੇ ਰਣ ਕੇ ਤੇ ਜਾਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਉਹਨਾਂ ਦੇ ਖਿਲਾਫ ਭੰਡੀ ਪ੍ਰਚਾਰ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਏਗਾ ਉੱਥੇ ਵੀ।
ਪਰ ਟਰਾਂਸਪੋਰਟ ਮੰਤਰੀ ਕਹਿੰਦੇ ਨੇ ਕਿ ਲੋਕਾਂ ਨੂੰ ਖੱਜਲ ਖਰਾਬ ਨਾ ਕੀਤਾ ਜਾਵੇ।
ਤੁਸੀਂ ਸਰ
ਉਹ ਕਹਿੰਦੇ ਕਿ ਵਾਰ-ਵਾਰ ਹੜਤਾਲ ਦਾ ਜਿਹੜਾ ਤੁਸੀਂ ਨਾਰਾ ਦਿੰਦੇ ਹੋ, ਗਲਤ ਹੈ।
ਬਿਲਕੁਲ ਜੀ, ਟਰਾਂਸਪੋਰਟ ਮਿਨਿਸਟਰ ਸਾਡੀ ਹੜਤਾਲ ਦੇ ਵਿੱਚ ਆਣ ਕੇ ਧਰਨਿਆਂ ਮੁਜ਼ਾਹਰਿਆਂ 'ਚ ਬੋਲਦੇ ਰਹੇ, ਜਦੋਂ ਮੰਤਰੀ ਨਹੀਂ ਸੀ ਬਣੇ, ਐਮਐਲਏ ਨਹੀਂ ਸੀ ਬਣੇ। ਉਹ ਕਹਿੰਦੇ ਰਹੇ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਤੁਹਾਡੀਆਂ ਤਨਖਾਹਾਂ 'ਚ ਵਾਧਾ ਕਰਾਂਗੇ, ਠੇਕੇਦਾਰ ਵਿਚੋਲੀਏ ਬਾਹਰ ਕੱਢਾਂਗੇ। ਵਿਚੋਲੀਏ ਪੈਸੇ ਖਾਂਦੇ ਨੇ ਠੇਕੇਦਾਰ ਤਨਖਾਹਾਂ ਦੇ ਵਿੱਚੋਂ। ਪਰੰਤੂ ਜਦੋਂ ਤੋਂ ਮੰਤਰੀ ਬਣ ਗਏ, ਉਹਨਾਂ ਨੇ ਇੱਕ ਵੀ ਮਸਲਾ ਜਿਹੜਾ ਵਾ ਇਹ ਮੰਗਾਂ 'ਚੋਂ ਹੱਲ ਨਹੀਂ ਕੀਤਾ। ਕੱਲ ਵੀ ਉਹ ਸਾਨੂੰ ਉੱਨੀ ਤਰੀਕ ਦੀ ਮੀਟਿੰਗ ਲਿਖਤੀ ਦਿੱਤੀ ਸੀ ਉਹਨਾਂ ਨੇ ਪਿਛਲੇ ਦਿਨ ਹੀ ਹੜਤਾਲ 'ਚ। ਕੱਲ ਉਹ ਮੀਟਿੰਗ 'ਚ ਆਪ ਨਹੀਂ ਬੈਠੇ, ਟਰਾਂਸਪੋਰਟ ਸੈਕਟਰੀ ਸਾਹਿਬ ਬੈਠੇ ਆ। ਕਹਿਣ ਤੋਂ ਭਾਵ ਕਿ ਟਰਾਂਸਪੋਰਟ ਮੰਤਰੀ ਜੀ, ਉਹਨਾਂ ਦਾ ਉਹ ਕੰਮ ਹੈ ਕਿ ਹਾਥੀ ਦੇ ਦੰਦ ਵਿਖਾਉਣ ਵਾਲੇ ਹੋਰ ਤੇ ਖਾਣ ਵਾਲੇ ਹੋਰ ਨੇ। ਉਹ ਲੋਕਾਂ ਨੂੰ ਮੀਡੀਆ ਦੇ ਵਿੱਚ ਕੁਝ ਹੋਰ ਵਿਖਾ ਰਹੇ ਨੇ, ਪਰੰਤੂ ਸਾਡੇ ਨਾਲ ਕੁਝ ਹੋਰ ਕੀਤਾ ਜਾ ਰਿਹਾ। ਕਹਿਣ ਤੋਂ ਭਾਵ ਕਿ ਵਿਭਾਗ ਦੇ ਵਿੱਚ ਨਿੱਜੀਕਰਨ ਦਾ ਕੁਹਾੜਾ ਤੇਜ਼ ਕੀਤਾ ਜਾ ਰਿਹਾ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਕੋਈ ਵੀ ਜਿਹੜੀ ਜਨਤਕ ਇਹੋ ਜਿਹੀ ਹੜਤਾਲ ਹੁੰਦੀ, ਉਹਦੇ ਵਿੱਚ ਵੱਧ ਚੜ੍ਹ ਕੇ ਸਮਰਥਨ ਕਰੋ, ਕਿਉਂਕਿ ਸਰਕਾਰ ਜਿਹੜੀ ਆ ਉਹ ਵਿਭਾਗਾਂ ਨੂੰ ਖਤਮ ਕਰਨ ਵਾਲੇ ਪਾਸੇ ਲੱਗੀ ਹੈ। ਜੇ ਮੰਤਰੀ ਜੀ ਚਾਹੁੰਦੇ ਕਿ ਹੜਤਾਲ ਨਾ ਹੋਵੇ ਤਾਂ ਅਠਾਈ ਤਰੀਕ ਤੋਂ ਪਹਿਲਾਂ ਪਹਿਲਾਂ ਸਾਡੀਆਂ ਠੋਸ ਮੰਗਾਂ ਨੇ ਜਿਹੜਾ ਉਹਨਾਂ ਦਾ ਹੱਲ ਕਰ ਦੇਣ, ਮੀਟਿੰਗ ਬੁਲਾ ਕੇ ਹੱਲ ਕਰ ਦੇਣ। ਅਸੀਂ ਤਾਂ ਚਾਹੁੰਦੇ ਹਾਂ ਕਿ ਹੜਤਾਲ ਨਾ ਹੋਵੇ, ਹੱਲ ਕੀਤਾ ਜਾਵੇ।
ਅੱਛਾ, ਜਿਹੜੀਆਂ ਗੇਟ ਰੈਲੀਆਂ ਗੇਟ ਰੈਲੀਆਂ ਜਿਹੜੀਆਂ ਤੁਸੀਂ ਕਰ ਰਹੇ ਹੋ, ਤੁਸੀਂ ਉਦੋਂ ਬੱਸਾਂ ਜਿਹੜੀਆਂ ਬੰਦ ਰੱਖੋਗੇ ਜਾਂ ਤੁਸੀਂ ਕੋਈ ਸਰਵਿਸ?
ਪਰ ਆਮ ਲੋਕ ਤਾਂ ਖੱਜਲ ਖਰਾਬ।
ਬਿਲਕੁਲ ਜੀ, ਸਾਡੀਆਂ ਜਿਹੜੀਆਂ ਗੇਟ ਰੈਲੀਆਂ ਉਹ ਸਮੂਹਿਕ ਤੌਰ ਤੇ ਗੇਟ ਰੈਲੀਆਂ ਹੋਣਗੀਆਂ, ਬੱਸਾਂ ਬੰਦ ਨਹੀਂ ਹੋਣਗੀਆਂ। ਪਰੰਤੂ ਜੇਕਰ ਟੈਂਡਰ ਖੋਲ੍ਹੇ ਜਾਂਦੇ, ਰੱਦ ਨਹੀਂ ਕੀਤੇ ਜਾਂਦੇ ਉਸ ਦਿਨ, ਤਾਂ ਤੁਰੰਤ ਜਿਹੜਾ ਬਾਰਾਂ ਵਜੇ ਤੋਂ ਬਾਅਦ ਅਸੀਂ ਆਪਣਾ ਜਿਹੜਾ ਹੜਤਾਲ ਵਾਲੇ ਪਾਸੇ ਨੂੰ ਆਪਣਾ ਰੁੱਖ ਜਿਹੜਾ ਕਰਾਂਗੇ, ਕਿਉਂਕਿ ਸਾਡੀ ਮਜਬੂਰੀ ਬਣ ਜਾਣੀ ਹੈ। ਜਿੱਥੇ ਆਮ ਲੋਕਾਂ ਦੀ ਗੱਲ ਹੈ ਕਿ ਆਮ ਲੋਕ ਖੱਜਲ ਹੁੰਦੇ ਆ, ਅਸੀਂ ਆਪਣੀਆਂ ਬੱਸਾਂ ਦੇ ਵਿੱਚ ਪੰਜਾਹ ਸਵਾਰੀਆਂ ਦੀ ਬਜਾਏ ਡੇਢ ਡੇਢ ਸੌ ਸਵਾਰੀ ਬਿਠਾ ਕੇ ਚੱਲ ਰਹੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਜੇ ਸਰਕਾਰ ਰੂਲਾਂ ਤੋਂ ਬਾਹਰ ਨਹੀਂ ਜਾਂਦੀ ਤੇ ਸਾਨੂੰ ਵੀ ਬਵੰਜਾ ਸਵਾਰੀਆਂ ਵਾਲਾ ਫੈਸਲਾ ਲੈਣਾ ਪਵੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਫੈਸਲਾ ਸਾਨੂੰ ਮਜਬੂਰੀ 'ਚ ਲੈਣਾ ਪਏਗਾ, ਕਿਉਂਕਿ ਅਸੀਂ ਆ ਪੰਜਾਬ ਦੇ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਆਪਣੀ ਜਾਨ ਜੋਖਮ 'ਚ ਪਾ ਰਹੇ ਹਾਂ। ਪਰ ਪੰਜਾਬ ਸਰਕਾਰ ਜੇਕਰ ਇਹਨਾਂ ਫੈਸਲਿਆਂ ਤੋਂ ਵਾਪਸ ਨਹੀਂ ਮੁੜਦੀ ਤੇ ਸਾਨੂੰ ਮਜਬੂਰੀ 'ਚ ਇਹ ਵੀ ਫੈਸਲੇ ਲੈਣੇ ਪੈ ਸਕਦੇ।